ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ Gurmit Singh, ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਅੱਜ ਇੱਕੀ ਜੁਲਾਈ ਹੋਈ ਆ ਤੇ ਆਪਾਂ ਆਪਣੇ ਖੇਤ ਆਏ ਹਾਂ, ਤੁਹਾਨੂੰ ਦਿਖਾ ਦਿੰਦੇ ਆ। ਜੇ ਪਿੱਛੇ ਖੜੀ ਆ ਨਾ, ਇਹ ਆਪਣੀ ਬਾਸਮਤੀ ਆ ਪੀਬੀ ਸੋਲਾਂ ਬਾਨਵੇਂ। ਢਾਈ ਕਿੱਲੇ ਲਾਈ ਆਪਾਂ ਬਾਸਮਤੀ, ਅੱਧਾ ਹੀ ਬਾਸਮਤੀ ਆ ਪੀਬੀ ਸੋਲਾਂ ਬਾਨਵੇਂ। ਇਹ ਆਪਾਂ ਤਿੰਨ ਜੁਲਾਈ ਤੋਂ ਲਾਉਣੀ ਸ਼ੁਰੂ ਕੀਤੀ ਸੀ, ਤਿੰਨ ਜੁਲਾਈ ਤੋਂ। ਅੱਜ ਇੱਕੀ ਤਰੀਕ ਹੋਈ ਹੈ ਨਾ, ਲਗਭਗ ਅਠਾਰਾਂ ਉੱਨੀ ਦਿਨਾਂ ਦੀ ਹੋਈ ਇੱਦਾਂ। ਤੇ ਬਾਕੀ ਤੁਸੀਂ ਇੱਦਾਂ ਹੀ ਵੇਖ ਲਓ। ਕਈ ਕਹਿੰਦੇ ਨੇ ਪਾਣੀ ਨੀ ਲਾ ਦੇਵਾਂ, ਅਸੀਂ ਆਪ ਨੀ ਪਾਣੀ ਲਾਉਂਦੇ ਨਾ। ਜਦੋਂ ਪੰਦਰਾਂ ਜੁਲਾਈ ਨੂੰ ਮੀਂਹ ਆਇਆ ਜਾਂ ਭਾਰਾ ਮੀਂਹ, ਉਦੋਂ ਦੀ ਮੋਟਰ ਬੰਦ ਹੋ ਜਾਂਦੀ। ਤੇ ਆ ਹੁਣ ਹੁਣ ਮਾੜਾ ਮੋਟਾ ਤੋੜਾਂ ਤੇ ਪਾਣੀ ਆ ਤੱਪਿਆਂ ਚ ਕਿਤੇ ਕਿਤੇ। ਤੇ ਬਾਕੀ ਤੁਸੀਂ ਦੇਖ ਜਾਂਦੇ ਆਪਣੀ ਬਾਸਮਤੀ। ਅੱਜ ਆਪਾਂ ਪਹਿਲੀ ਖਾਦ ਪਾਈ ਆਪਾਂ, ਹਫ਼ਤਾ ਹੋ ਗਿਆ ਖਾਦ ਪਾਈ ਨੂੰ, ਤੇ ਪੰਜ ਦੇ ਬਾਅਦ ਮੀਂਹ ਆ ਗਿਆ। ਦਸ ਜੁਲਾਈ ਨੂੰ ਆਪਾਂ ਖਾਦ ਪਾਈ ਪਹਿਲੀ ਖਾਦ, ਨਾ ਜਿੰਕ ਪਾਈ ਸੀ, ਨਾ ਆਪਾਂ ਸਲਫ ਪਾਈ ਸੀ, ਨੱਬੇ ਪਰਸੈਂਟ ਪਾਈ। ਤੇ ਜਿੰਕ ਆਪਾਂ ਪਾਈ ਤੇਤੀ ਪਰਸੈਂਟ ਪਾਈ, ਉਹ ਵੀ ਚਾਰ ਕਿਲੋ, ਪਰ ਚਾਰ ਕਿਲੋ ਨਹੀਂ ਵਾਧੂ। ਬਾਕੀ ਤੁਸੀਂ ਦੇਖ ਜਾਂਦੇ, ਗਰੋ ਇਹਦੀ ਬਹੁਤ ਵਧੀਆ ਕੀਤੀ ਹੋਈ ਹੈ। ਅਠਾਰਾਂ ਉੱਨੀਆਂ ਦਿਨਾਂ ਦੀ ਹੋਈ ਹੈ ਬਾਸਮਤੀ। ਇਹ ਆਪਾਂ ਪਹਿਲੀ ਲਾਉਂਦੇ, ਪਰ ਆਪਾਂ ਲਾਈ ਉਹ ਤਿੰਨ ਕਨਾਲ ਲਾਈ, ਪਰ ਇੱਦਾਂ ਬਾਈ ਤੇਈ ਜ਼ਿਆਦਾ ਹੋਈ ਇੱਦਾਂ, ਪਰ ਨਾ ਕੋਈ ਪੱਕਦੀ ਕੰਬਾਈਨ ਨਾਲ ਵਢਾਈ ਤੇ ਕਦੇ ਦਿੱਤੀ ਰੱਖ ਤੇ ਦਸ ਦਿਨ ਘਰੇ ਪਈ ਰਹੀ। ਉਹ ਵੀ ਪੱਕਦੀ ਜ਼ਿਆਦੀ, ਸੁੱਕਦੀ ਹੌਲੀ ਹੌਲੀ ਜ਼ਿਆਦੀ, ਤੇ ਫੇਰ ਹੀ ਬਾਈ ਤੇਈ ਜ਼ਿਆਦੀ ਹੋਈ ਇੱਦਾਂ। ਤੇ ਕੁਆਂਟਲ ਘਰੇ ਦਿੱਤੀ ਰੱਖ। ਤੇ ਬਾਕੀ ਤੁਸੀਂ ਦੇਖ ਲਓ ਇੱਧਰ, ਦੇਖ ਲਈਏ ਨਾ, ਆਹ ਵੇਖ ਲਓ ਪਾਣੀ। ਇਹ ਪਨੀਰੀ ਆਪਾਂ ਛੱਬੀਆਂ ਦਿਨਾਂ ਦੀ ਲਾਈ ਇੱਦਾਂ। ਬਾਕੀ ਆ ਵੇਖ ਲੈ, ਬੱਦਲ ਜਿਹਾ ਆ ਜਾਣਾ ਤੇ ਦੇਖ ਜਾਂਦੇ, ਬੱਦਲ ਜਿਹਾ ਆ ਗਿਆ। ਤੁਹਾਨੂੰ ਆਪਾਂ ਮੀਂਹ ਚਲਾਉਂਦੇ, ਮੈਂ ਤਾਂ ਫੇਰ ਪਾਣੀ ਆ ਜਾਣਾ। ਤੇ ਘੇਰੇ ਘੇਰੇ ਪੁਲੀ ਨਹੀਂ ਨਾ ਆਈ, ਉਹ ਤੇ ਪੁਲੀ ਆ ਜਿੱਦਾਂ ਟਾਹਲੀਆਂ ਨਹੀਂ ਆ, ਆਹ ਕਿੰਨੀਆਂ ਟਾਹਲੀਆਂ, ਉੱਥੇ ਪੁਲੀ ਆ ਨਗੇਰੀ ਛੇ ਇੰਚ ਦੀ, ਦਸ ਬਾਰਾਂ ਇੰਚ ਦੀ ਪੁਲੀ ਏਦਾਂ। ਤੇ ਆ ਪਿੱਛੇ ਜਿੰਨੀਆਂ ਪੈ ਗਈਆਂ ਨਾ, ਨਾਂ ਦਾ ਪੈਂਦਾ ਸ਼ਹੀਦ ਵਾ। ਇੱਧਰ ਸਾਰਾ ਪਾਣੀ ਇੱਧਰ ਆ ਜਾਂਦਾ ਨਾ ਮੀਂਹ ਦਾ, ਤੇ ਇਹਦਾ ਝੋਨਾ ਡੁੱਬ ਜਾਂਦਾ ਸਾਰਾ। ਤੁਹਾਨੂੰ ਆਪਾਂ ਕੋਈ ਮੋਟਰ ਨਹੀਂ ਆ ਚਲਾਉਂਦੇ ਜਿੰਨਾ ਦਾ ਹਵਾ ਚੱਲਣ ਡਈ ਆ ਨਾ। ਬਾਕੀ ਝੋਨਾ ਆਪਣਾ ਬਹੁਤ ਵਧੀਆ ਸੀ, ਓਕੇ ਆ ਰਿਪੋਰਟ ਬਾਸਮਤੀ ਦੀ।